ਹਾਂਜੀ ਭਰਾਵੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮਿੱਤਰੋ, ਦੋ ਵਹਿੜਾਂ ਤੁਹਾਨੂੰ ਦਿਖਾਉਣ ਲੱਗਾਂਗਾ। ਇੱਕ ਤਾਂ ਹੈਗੀ ਆ ਪਹਿਲੇ ਨੰਬਰ ਤੇ ਚਿੱਟੇ ਪ੍ਰਿੰਟ ਦੇ ਵਿੱਚ, ਠੀਕ ਹੈ, ਤੇ ਇੱਕ ਇਧਰ ਇਹ ਨਾਲ ਇਹਦੇ ਤੁਹਾਨੂੰ ਕਾਲੇ ਚਿੱਟੇ ਪ੍ਰਿੰਟ ਦੇ ਵਿੱਚ ਦੋ ਵਹਿੜਾਂ ਬਾਈ ਨੇ ਸੇਲ ਕਰਨਾ ਹੈ। ਜਿਵੇਂ ਪਹਿਲੇ ਨੰਬਰ ਵਾਲੀ ਵਹਿੜ ਆ, ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤੁਸੀਂ ਥਣਾਂ ਦੀ ਜਿਹੜੀ ਬਣਤਰ ਆ ਉਹ ਚੈੱਕ ਕਰ ਸਕਦੇ ਹੋਗੇ। ਇਧਰੋਂ ਬਹਿਣੀ ਸਾਈਡ ਤੋਂ ਨਾੜਾਂ ਨਾਲ ਥਣਾਂ ਦੀ ਜਿਹੜੀ ਬਣਤਰ ਉਹ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ। ਤਰੀਕ ਨੋਟ ਕਰ ਲਓ, ਪੰਜ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਹੇ ਹਾਂ। ਅਪਲੋਡ ਹੋਏ ਪੰਜ ਨੂੰ ਤੇ ਅਪਲੋਡ ਹੋਏ ਤਾਂ ਕਿ ਛੇ ਨੂੰ, ਚਾਹੇ ਤੁਹਾਡੀ ਮਤਲਬ ਮੌਕੇ ਤੇ ਡਿਪੈਂਡ ਕਰ ਲਿਓ ਗੱਲ ਵਾਸਤੇ। ਤੇ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਕਿਸੇ ਭਰਾ ਨੇ ਕਿਤੋਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਨੰਬਰ ਸੰਪਰਕ ਨੰਬਰ ਵੀਡੀਓ ਬਣਾਉਣ ਵਾਸਤੇ। ਤੇ ਇੱਕ ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਵੀ ਜ਼ਰੂਰ ਛੱਡ ਦਿਆ ਕਰੋ ਨਾ, ਆਪਣਾ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ। ਕਰਦੇ ਹਾਂ ਬਾਈ ਨਾਲ ਗੱਲਬਾਤ, ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਿਓ, ਫੇਰ ਕਰਿਓ ਮਾਲਕ ਨਾਲ ਤੁਸੀਂ ਗੱਲਬਾਤ ਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਬੋਲ ਦਈਏ।
ਸਤਿ ਸ੍ਰੀ ਅਕਾਲ ਲੱਖੇ। ਨਾਮ ਲੱਖੇ ਲੱਖੀ ਆ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਦੇ ਪਿੰਡ ਵੱਡੇ ਸੰਧੂ, ਸਹਿਣਾ, ਭਦੌੜ ਸ਼ਹਿਰ ਤੇ ਸੰਨਾ ਗੁਲਾਬ ਸਿੰਘ।
ਹਾਂਜੀ ਠੀਕ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਆ।
ਠੀਕ ਹੈ।
ਹਾਂਜੀ,
ਤੇ ਪਹਿਲੇ ਨੰਬਰ ਤੇ ਗਾਂ ਕੀ ਡਿਟੇਲ ਹੈਗੀ?
ਇਹ ਲੱਖੇ ਮਹੀਨੇ ਕੁ ਦੀ ਸੂਈ ਆ ਵੀਰੇ, ਦੁੱਧ ਹੈਗਾ ਪੰਦਰਾਂ ਲੀਟਰ।
ਹਾਂਜੀ ਹਾਂਜੀ।
ਠੀਕ ਆ, ਠੰਡ ਮਗਰ ਬੱਸਾ, ਠੰਡੀ ਸੀਲ ਆ, ਵੀਡੀਓ ਦੇ ਵਿੱਚ ਹੀ ਆਪਾਂ ਧਾਰਾਂ ਮਾਰਾਂਗੇ।
ਬੱਚਾ ਬੱਚਾ ਕਿ ਬੱਚੀ? ਧਾਰਾਂ ਵਿੱਚ ਹੀ ਮਾਰ ਦਾਂਗੇ।
ਹਾਂ
ਲੈ ਪਹਿਲਾਂ ਠੰਡੀ ਸੀ ਤੁਸੀਂ ਚੈੱਕ ਕਰਾ ਦੇ ਪਹਿਲਾਂ, ਨਾਲ ਧਾਰਾਂ ਮਾਰਦੀ ਤੇ ਨਾਲੇ ਆਪਾਂ ਤੋਰ ਤਾਰ ਕੇ ਦਿਖਾ ਦਿੰਦੇ ਹੈਗੇ।
ਮਹਾਵੀਰ ਸਾਰਾ ਕੁਝ ਕਰਾਉਂਦੇ ਆ। ਖੜੇ ਤੋਰ ਦੇ
ਲਗਭਗ ਮਿੱਤਰੋ ਐ ਮੰਨ ਲਓ ਵੀ ਚਵਾਈ ਦਾ ਸਮਾਂ ਜੀ ਆ, ਜਿਹੜੀ ਵੀਡੀਓ ਬਣਾ ਰਹੇ ਹਾਂ ਅਸੀਂ ਛੇ ਵਜੇ ਸ਼ਾਮ ਨੂੰ ਵੀਡੀਓ ਬਣਾ ਰਹੇ ਹੈਗੇ।
ਹਾਂ, ਠੰਡੀ ਸੀਲ ਆ ਲੱਖੇ, ਆਈਂ ਬਹਿ ਜਾ, ਕੋਈ ਡਿੱਕਾ ਹੀ ਨਹੀਂ।
ਹਾਂ ਕਰੀ ਕਰੀ ਮਾੜੇ ਕਹਾਂ ਹੂੰ ਇੱਥੋਂ ਦਿਖਾ ਦੀ ਲੈ ਤੁਹਾਨੂੰ ਆਪਾਂ।
ਆ ਜਾ ਇੱਧਰ। ਹਾਂ ਆ ਲੈ, ਠੰਡੀ ਸੀਲ ਆ ਬਾਈ, ਕੋਈ ਐ ਨਹੀਂ ਗੱਲ ਹੈਗੀ ਵੀ ਤੱਤੀ ਆ, ਆਈਂ ਬਹਿ ਜਾ।
ਹੂੰ ਥਾਣਾ ਤੋਂ ਬੰਤਰ ਸੋਹਣੀ ਆ ਨਾ।
ਹਾਂ, ਜਿੰਦ ਜਾਨ ਕੱਦ ਕਾਠ ਦਾ ਕੋਈ ਲੇਖਾ ਹੀ ਕੋਈ ਨਹੀਂ, ਵਜਨ ਵੂਜਨ ਪੂਰਾ ਬਾਲੀਆਂ ਚੰਗਾ।
ਬਾਕੀ ਲੈ ਮਤਲਬ ਢਾਂਚਾ ਹੂੰ ਵਜਨ ਵੁਜਨ ਬਹਿੜਾ ਚੰਗਾ ਗਾ। ਬਾਕੀ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀਆਂ ਨੇ ਨਾ।
ਲੇਵਾ ਦਿਖਾ ਲੱਖੇ ਇੱਧਰ ਦੀ ਆ ਕੇ, ਆ ਲੈ।
ਹੂੰ ਲੈ ਇੱਥੋਂ ਲੇਵਾ ਚੈੱਕ ਕਰ ਲਓ ਮਿੱਤਰੋ ਤੁਸੀਂ।
ਹਾਂ, ਨਾੜਾ ਨੂੜਾ ਦਿਖਾ।
ਸੂਆ ਕਿਹੜਾ ਹੋਊ ਬੈਠ ਦਾ?
ਸੂਆ ਓਰੀਜਨਲ ਦੂਜਾ ਲੱਖੇ।
ਠੀਕ ਹੈ, ਦੂਜਾ ਸੂਆ ਬਾਈ ਕਹਿੰਦਾ ਮਹੀਨੇ ਕੁ ਦੀ ਸੂਈ ਵੀ ਹੈਗੀ, ਪੰਦਰਾਂ ਕਿੱਲੋ ਦੁੱਧ ਤਿਆਰ ਹੈ।
ਹਾਂ ਹਾਂ
ਜਿਹੜਾ ਭਰਾ ਖਰੀਦੂ ਚਾਹੇ ਚਾਰ ਡੰਗ ਚੋ ਕੇ ਲਿਆ ਸਕਦਾ ਹੈਗਾ। ਸੋ ਕੋਈ ਵੀ ਜਦੋਂ ਪਸ਼ੂ ਖਰੀਦੋਗੇ ਤਾਂ ਅਗਲੇ ਦੇ ਘਰੇ ਖੜੀ ਤਸੱਲੀ ਕਰ ਲਿਆ ਕਰੋ, ਬਾਅਦ ਚ ਲਾਂਭੇ ਵਾਲੀ ਗੱਲ ਹੁੰਦੀ ਹੈ, ਫਿਰ ਉਹ ਚ ਗੱਲ ਸਾਂਝੇ ਬੰਦੇ ਨੂੰ ਔਖਾ ਹੋ ਜਾਂਦਾ।
ਲੱਖੇ, ਆਪਣੇ ਘਰੋਂ ਵੀਰੇ ਕੋਈ ਇੱਕ ਡੰਗ ਚੋਲੇ, ਕੋਈ ਦੋ ਡੰਗ ਚੋਲੇ, ਠੀਕ ਆ, ਬੇਸ਼ੱਕ ਕੋਈ ਚਾਰ ਡੰਗ ਚੋਲੇ, ਆਪਣੇ ਘਰ ਘਰ ਦੀ ਗਾਰੰਟੀ ਹੋ, ਘਰੋਂ ਬਾਹਰ ਦੀ ਕੋਈ ਗਾਰੰਟੀ ਨਹੀਂ, ਕੋਈ ਲਾਂਭਾ ਨਹੀਂ।
ਹਾਂਜੀ ਹੂੰ ਬਾਹਰ ਕੋਈ ਬਾਅਦ ਚ ਕੋਈ ਲਾਂਭਾ ਨਹੀਂ।
ਦੇਖੋ ਆਪਣੇ ਪਸ਼ੂ ਲਿਆਂਦੇ ਹੁੰਦੇ ਆ ਲੱਖੇ, ਠੀਕ ਆ, ਕੋਈ ਆਪਣੀ ਘਰ ਦੀ ਨਹੀਂ ਹੈਗੀ, ਠੀਕ ਆ।
ਹਾਂ ਹੂੰ ਸਹੀ ਹੈ। ਹੂੰ ਸੋ ਸਾਰੇ ਭਰਾਵਾਂ ਨੂੰ ਬੇਨਤੀ ਇਹੀ ਹੁੰਦੀ ਹੈ ਵੀ ਬਾਈ ਨੇ ਵੀ ਕਹਿਤਾ ਵੀ ਭਾਈ ਚਾਹੇ ਚਾਰ ਉਹ ਪੰਦਰਾਂ ਕਿਹਾ ਜਾਂ ਅਸੀਂ ਚਾਰ ਡੰਗ ਦੁੱਧ ਚੋਲ ਕੇ ਤਸੱਲੀ ਕਰ ਲਿਓ, ਬਾਅਦ ਚ ਕਹੋ ਸਾਡੇ ਕੋਲ ਤਾਂ ਛੇ ਰਹਿ ਗਿਆ ਬਾਈ, ਸਾਡੇ ਕੋਲ ਤਾਂ ਚਾਰ ਹੈ, ਫਿਰ ਉਹ ਗੱਲ ਔਖਾ ਹੋ ਜਾਂਦਾ ਨਾ।
ਹਾਂ, ਜੇ ਚੰਗੀ ਲੱਗਦੀ ਆ ਲੈ ਜੇ ਕੋਈ ਬਾਈ, ਨਹੀਂ ਚੰਗੀ ਲੱਗਦੀ ਆ ਰਹਿਣ ਦੇ। ਹਾਂ, ਜੇ ਕਿਸੇ ਨੂੰ ਚੰਗੀ ਲੱਗਦੀ ਆ ਲੈ ਜੇ ਬਾਈ, ਕੋਈ ਨਹੀਂ ਚੰਗੀ ਲੱਗਦੀ ਨਾ ਲੈ ਕੇ ਜਾਵੇ, ਹਨਾ।
ਸੋ ਖਰੀਦਣ ਲੱਗੇ ਹਾਂ
ਦੇਖ ਠੰਡੀ ਸੀਲ ਤਾਂ ਇੰਨੀ ਕਾ ਨਾਲ ਦੀ ਨਾਲ ਪਸਮੇ ਹੀ ਲੱਖੇ।
ਹੂੰ ਆਹ ਨਿਸ਼ਾਨੀ ਹੁੰਦੀ ਆ ਮੰਨ ਲਓ ਪਿਸ਼ਾਬ ਕਰਨ ਦੀ ਤਾਂ ਬਾਬਾ ਚੋਣ ਲੱਗ ਦਿਆਂਗੇ।
ਹਾਂ ਹਾਂ
ਸੋ ਕਦੇ ਵੀ ਪਸ਼ੂ ਖਰੀਦਣਾ ਕਾਹਲ ਨਾ ਕਰਿਆ ਕਰੋ, ਕੋਈ ਰੁਪਈਏ ਲਾਉਣੇ ਦਾ ਤਸੱਲੀ ਕਰ ਲਿਆ ਕਰੋ ਸਮਾਰ ਕੇ।
ਬਾਈ, ਜਿਹਨੇ ਰੁਪਈਏ ਲਾਉਣੇ ਆਪਦੇ ਪੂਰਾ ਨਿਰਖ ਪਰਖ ਕੇ ਲਵੇ।
ਹਾਂ ਸਹੀ ਆ।
ਦੇਖ ਨਾ, ਸਾਡੀ ਨਿਰਖ ਪਰਖ ਕੇ ਲੈਤੀ ਹੁੰਦੀ ਆ, ਅਗਲਾ ਨਿਰਖ ਪਰਖ ਕੇ ਲੈ ਕੇ ਜਾਵੇ।
ਹੂੰ
ਆਪਣੇ ਕੁੱਲ ਪਸ਼ੂ ਦੀ ਘਰ ਘਰ ਦੀ ਗਾਰੰਟੀ ਹੋਊ ਬਾਈ।
ਬਿਲਕੁਲ ਬਿਲਕੁਲ ਮਾਰ ਦੇ ਧਾਰਾਂ ਕਰ, ਵੀਡੀਓ ਲੰਬੀ ਬਹੁਤ ਹੋ ਜੂ ਆਪਣੀ ਫਿਰ।
ਹਾਂ ਹਾਂ ਲੈ ਵੀਰੇ ਆ ਜਾ ਲੱਖੇ, ਨੇੜੇ ਆ ਜਾ,
ਕਰ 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 ਸਟਾਰਟ।
ਆ ਜਾ,
ਲੈ ਇੱਥੋਂ ਬੈਕ ਸਾਈਡ ਤੋਂ ਹੈ ਮਿੱਤਰੋ, ਇੱਥੋਂ ਨੂੰ ਆ।
ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਆਈਂ ਬਹਿ ਜਾ।
ਹੂੰ ਲੈ ਕੇ ਥਾਂ 'ਚ ਭੂਰ ਨਹੀਂ ਸਰਲਾ ਨਹੀਂ, ਗੰਢ ਗੁੰਡ ਕਰੜੀ ਧਾਰ ਕੋਈ
ਭੂਰ ਸਰਲੇ ਦੀ ਗੰਢ ਮਰੋੜ, ਭੂਰ ਸਰਲਾ ਤੇ ਗੰਢ ਮਰੋੜ ਦੀ ਆਪਣੀ ਗਰੰਟੀ, ਉੱਤੋਂ ਅਗਲੇ ਨੇ ਦੇਖਣੀ ਆ।
ਮਗਰ ਲੈ ਜੋ ਮਾਰ ਦੇ। ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰੋ।
ਦੋ ਕੁ ਮਿੰਟ ਖੜ ਜਾ, ਮੈਂ ਖਿੱਚੀ ਦਿੰਨਾ ਯਾਰ।
ਨਹੀਂ ਕੋਈ ਧਾਰਾਂ ਮਾਰ, ਟਾਈਮ ਬਹੁਤ ਲੱਗ ਜਾਂਦਾ ਮੁੜ ਕੇ, ਦੋ ਗਾਵਾਂ ਆਪਣੇ ਕੋਲੇ।
ਹੈਂ
ਲੈ ਇੱਥੋਂ ਨਿਗਾਹ ਮਾਰ ਲਓ ਧਾਰਾਂ ਧੂਰਾਂ।
ਦੇਖ ਲੈ, ਧਾਰਾਂ ਧੂਰਾਂ ਦਿਖਾ ਦੇ, ਬਾਹਲੀਆਂ ਸਾਫ ਆ, ਲੇਵੇ ਦੀਆਂ ਬਰੀਕੀਆਂ ਬਰੂਕੀਆਂ।
ਹੂੰ ਲੈ ਛੱਡੀ ਮੜਾ ਲੈ, ਪਸਮਾ ਦਿਖਾ ਦਈਏ ਲੈ ਹੁਣ।
ਲੈ ਲੈ ਪੂਰਾ ਗੁੱਲੇ ਵਾਲਾ ਥਾਣਾ ਹਨਾ।
ਹੂੰ ਸਹੀ ਆ। ਲੈ ਹੁਣ ਤੋਰ ਕੇ ਦਿਖਾ ਦੇ ਕਰਾਂ ਨਾਲ ਦੀਆਂ ਤੁਹਾਨੂੰ ਆਪਾਂ ਰੇਟ ਵਿੱਚ ਹੀ ਕਰਾ ਦਾਂਗੇ।
ਲੈ ਫੜੀ ਜਾ।
ਕੱਢ ਲਾ ਬਾਹਰ ਨੂੰ ਕਰਾ ਮਿੱਤਰਾ। ਸੋ ਤਸੱਲੀ ਕਰਨਾ ਤੁਹਾਡਾ ਫਰਜ਼ ਹੈ, ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦੇ ਹੋ ਕਿ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਬਾਅਦ ਚ ਕਿਸੇ ਗੱਲ ਦਾ ਮਤਲਬ ਨਾ ਹੇਰਾ ਫੇਰੀ ਹੋਇਆ ਕਰੋ ਬਿਨਾਂ ਵੀਰ ਆਇਆ ਕਰਤਾ ਬਾਹ ਹੋ ਗਿਆ, ਪਹਿਲਾਂ ਕਿਸੇ ਢੰਗ ਤੋਂ ਕਰ ਸਕਦੇ ਤੁਸੀਂ।
ਹਾਂ ਹਾਂਜੀ,
ਦੁੱਧ ਆਇਆ ਦੋੜਾ ਚੋ ਸਕਦੇ ਤੁਸੀਂ, ਕੋਈ ਦਿੱਕਤ ਨਹੀਂ। ਇੱਥੋਂ ਢੰਗ ਰੰਗ ਢੰਗ ਦੇ ਲੋ ਬੈਠ ਕੇ ਬੈਠਦੇ।
ਕੱਦ ਕਾਠ।
ਹਾਂ ਚੰਗੀ ਆ, ਬਾਈ ਵੀ ਬਹੁਤ ਆ ਗਿਆ ਨਾ ਬੈਠਦਾ।
ਹਾਂ ਐ ਲੱਖੇ ਭਾ ਵੀ ਜਾਇਜ਼ ਆ, ਖਾਣ ਪੀਣ ਨੂੰ ਲੱਕੜਾਂ ਪਾ ਦੇ, ਠੀਕ ਆ।
ਹੂੰ ਲੈ ਵੀ। ਹਾਂ ਕੀ ਕੀ ਭਾਅ ਕਰ ਦਾਂਗੇ ਆਪਾਂ
ਲੱਖੇ ਭਾ ਇਹਦਾ ਕੁਛ ਸੱਤਰ ਕਰਾ ਲਾ, ਪਝੱਤਰ ਕਰਾ ਲਾ, ਛਿਆਹਠ ਹਜ਼ਾਰ ਦੀ ਬੱਸੀ ਦੇ ਦਿਆਂਗੇ, ਮਾੜਾ ਮੋਟਾ ਮਾਨਤਾਨ ਕਰ ਦਿਆਂਗੇ।
ਛਿਆਹਠ ਚੋਂ?
ਹਾਂ
ਠੀਕ ਆ ਫਿਰ ਤਾਂ ਜਾਇਜ਼ ਮੁੱਲ ਹੈ।
ਹਾਂ, ਉਹ ਵੀ ਮੰਨ ਕੇ ਚੱਲ ਗਰਮੀ ਬਾਹਲੀ ਆ, ਦੇਖ ਨਾ ਮੰਡੀੋਂ ਲੈਤੀ ਸੀ, ਹੁਣ ਚੱਲ ਪਈ ਦੁੱਧ ਤੇ ਦੁੱਧ ਵੀਹ ਕਿੱਲੋ ਹੀ ਦੇ ਦੇਣਾ, ਠੀਕ।
ਦੁੱਧ ਵੀ ਪੰਦਰਾਂ ਕਿੱਲੋ ਆ ਗਿਆ। ਹਾਂ ਠੀਕ ਹੈ।
ਹਾਂ ਪਹਿਲੀ ਤੋਂ ਲੈਤੀ ਸੀਗੀ, ਭਾਅ ਨਾ ਮਿਲੀ ਸੀ, ਭਾਅ ਨਾ ਦੇ ਦੇਣੀ ਆ।
ਅੱਛਾ ਓਕੇ।
ਹਾਂ
ਲੈ ਮਿੱਤਰੋ ਛਿਆਹਠ ਹਜ਼ਾਰ ਤੁਹਾਨੂੰ ਬੈੜ ਮਿਲ ਜੂਗੀ, ਦੁੱਧ ਪੰਦਰਾਂ ਕਿੱਲੋ ਤੋਲ ਕੇ ਮਿਲ ਜੂਗਾ।
ਹਾਂ, ਆਪਦੀ ਇੱਕ ਡੰਗ ਚੋਲੇ ਕੋਈ ਬੇਸ਼ੱਕ ਦੋ ਡੰਗ ਚੋਲੇ।
ਬੱਚਾ ਮਗਰ ਬੱਚਾ ਹੈਗਾ, ਦੂਜਾ ਸੂਆ ਹੈ। ਹਾਂ ਨਵਾਂ ਹਾਣਾ ਬੈਠਦਾ, ਕੋਈ ਮੋਲੀ ਬੈਠ ਨਹੀਂ, ਜਿੰਦ ਜਾਨੋਂ ਵਜਨ ਕੱਦ ਕਾਠ ਪੂਰਾ ਫੁੱਲ ਆ ਨਾ।
ਹਾਂ
ਤੇ ਹੁਣ ਆਈਏ ਆਪਾਂ ਦੋ ਨੰਬਰ ਬੈੜ ਤੇ।
ਹਾਂਜੀ ਬਈ ਲੱਖੇ,
ਇਹਦੀ ਕੀ ਡਿਟੇਲ ਆ ਬਈ ਫਿਰ ਗਾਂ ਦੀ?
ਇਹਨੂੰ ਲੱਖੇ ਕੋਈ ਤੋਕੜ ਲਾ ਲੇ, ਕੋਈ ਆਪਣੇ ਕੋਈ ਮੰਨ ਕੇ ਚੱਲ ਘਰੇ ਨਹੀਂ ਸਵਾਈ, ਠੀਕ ਆ, ਆਪਣੀ ਲਿਆਂਦੀ ਵੀ ਆ, ਠੀਕ ਆ।
ਹਾਂ ਹੂੰ ਹੂੰ ਠੀਕ ਹੈ।
ਦੁੱਧ ਹੈਗਾ ਬਾਰਾਂ ਤੋਂ ਤੇਰਾਂ ਲੀਟਰ, ਬੇਸ਼ੱਕ ਆਪਣੇ ਘਰੋਂ ਇੱਕ ਡੰਗ ਚੋਲੇ, ਬੇਸ਼ੱਕ ਕੋਈ ਬਾਈ ਦੋ ਡੰਗ ਚੋਲੇ।
ਦੁੱਧ ਕਿੰਨਾ ਕਾ?
ਠੰਡੀ ਸੀਲ ਤਾਂ ਇੰਨੀ ਕੁ ਜ਼ਿਆਦਾ ਐਂ ਬਹਿ ਜਾ ਲਾ ਲੱਖੇ ਥਾਣ ਦਿਖਾ ਦੇ, ਠੀਕ ਆ।
ਹੂੰ ਦੁੱਧ ਕਿੰਨਾ ਆਊਗਾ?
ਬਾਰਾਂ ਤੋਂ ਤੇਰਾਂ ਲੀਟਰ ਆ, ਕੋਈ ਬਾਰਾਂ ਮੰਨ ਕੇ ਲੈ ਲੇ, ਗਿਆਰਾਂ ਮੰਨ ਕੇ ਲੈ ਲੇ, ਠੀਕ ਆ।
ਹੂੰ ਠੀਕ ਹੈ।
ਗਰਮੀ ਦਾ ਮੌਸਮ ਆ ਲੱਖੇ, ਕਈ ਵਾਰੀ ਪਸ਼ੂ ਘੱਟ ਵੱਧ ਜਾਂਦਾ ਹਨਾ।
ਹੂੰ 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 ਥੋੜਾ ਦਾ ਗੈਪ ਕੋ ਥੋੜਾ
ਹਾਂ ਠੰਡੀ ਸੀਲਾ, ਧਾਰਾਂ ਵੀ ਮਾਰ ਦੇਣਾ ਵੀਡੀਓ ਦੇ ਵਿੱਚ ਹੀ।
ਸੂਆ ਕਿਹੜਾ ਹੋਊ ਇਹਦਾ?
ਸੂਆ ਵੀਰੇ ਦੂਜਾ ਲਾ ਲਾ, ਆਪਾਂ ਨੂੰ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਠੀਕ ਆ।
ਤੀਜਾ ਮੰਨ ਲੈਣਾ ਆਪਾਂ ਤਾਂ, ਤੀਜਾ ਮੰਨ ਕੇ ਦੇ ਦਿੰਦੇ ਚੱਲ ਤਾਂ ਕੀ ਆ।
ਹਾਂ ਆ ਲਾ ਲੱਖੇ, ਕੋਈ ਪਸਮਾਈ ਨਹੀਂ, ਆਈ ਧਾਰਾਂ ਮਾਰ ਦਿੰਨੇ ਆ।
ਤੇ ਧਾਰਾਂ ਮਾਰ ਦੇ। ਹੂੰ
ਆ ਲੈ,
ਹੂੰ ਕੋਈ ਨਿਆਣਾ ਨਹੀਂ ਪਾਇਆ ਪਾਉਣ ਦੀ ਲੋੜ।
ਕੋਈ ਹਿੱਲ ਨਹੀਂ, ਕੋਈ ਚੱਲ ਨਹੀਂ।
ਹੂੰ ਨਾਲ ਦੀ ਨਾਲ ਇਹ
ਆ ਲੈ ਨਾਲ ਦੀ ਨਾਲ ਬਈ ਆਪਣੇ ਪਸ਼ੂ ਦੀ ਕੁਆਲਿਟੀ ਹੋਊਗੀ, ਨਾਲ ਦੀ ਨਾਲ ਪਸਮਾਈ,
ਸਹੀ ਆ।
ਠੀਕ ਆ। ਖੜੇ ਮਾੜੇ ਮਗਰਲਿਆਂ ਚ ਵੀ ਮਾਰ ਦਿਆਂਗੇ।
ਮਾਰ ਦੇ ਕੋਈ
ਸਾਡੇ ਪੁੱਤ ਓਏ ਲਾ ਲੱਖੇ ਆ ਜਾ।
ਮਗਲਾ ਸੀ ਮਾਰ ਦੇ। ਲੈ
ਲੈ
ਇੱਥੋਂ ਹੀ ਮਾਰ ਲਓ ਮਿੱਤਰੋ।
ਲੈ ਦੇਖੋ ਬਾਈ ਧਾਰਾਂ।
ਭੂਰ ਸਰਲ ਵਾਲੀ ਮੋਟੀ ਧਾਰਾ ਨਾ ਪੂਰੀ ਨਾ ਬਾਈ।
ਹਾਂ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਭੂਰ ਸਰਲੇ ਦੀ ਗਾਰੰਟੀ ਹੋਊਗੀ, ਠੀਕ ਆ।
ਹੂੰ ਠੀਕ ਹੈ।
ਸਾਰਿਆਂ ਨੂੰ ਬਿਹਤਰ ਗੱਲ ਆ, ਕੋਈ ਵੀਰ ਆਪਦੀ ਕੋਲੇ ਆ ਕੇ ਲਵੇ, ਉਹਦੇ ਨਾਲ ਸਵਾਦ ਹੀ ਵੱਖਰਾ ਹਨਾ।
ਹੂੰ ਉਹਦਾ ਸਵਾਦ ਹੀ ਵੱਖਰਾ ਯਾਰ ਕੋਲੇ ਅਗਲੇ ਜੇ।
ਹਾਂ
ਬਾਕੀ ਜੇ ਕੋਈ ਫਿਰ ਵੀ ਕੋਈ ਕੋਈ ਨਾ ਕੋਈ ਆਨਲਾਈਨ ਮੰਗਵਾਉਂਦਾ ਤਾਂ ਤੇਰੀ ਜ਼ਿੰਮੇਵਾਰੀ ਹੋਊ ਨਾ ਉਸ ਗੱਲ ਦੀ।
ਹਾਂ,
ਠੀਕ ਆ। ਲੈ ਮਿੱਤਰੋ ਬਾਈ ਦਾ ਪਿੰਡ, ਇਹਦਾ ਹਜੇ ਰੇਟ?
ਰੇਟ ਬਾਈ ਜਿੰਨਾ ਮਰਜ਼ੀ ਕਰਾ ਲਾ, ਕੋਈ ਪੰਜਾਹ ਕਰਾ ਲਾ, ਕੋਈ ਪਚਵੰਜਾ ਕਰਾ ਲਾ ਹਨਾ, ਪੰਤਾਲੀ ਹਜ਼ਾਰ ਦੀ ਦੇ ਦਿਆਂਗੇ, ਵਿੱਚੋਂ ਹਜ਼ਾਰ ਛੱਡ ਦਿਆਂਗੇ।
ਹਾਂ ਬਾਰਾਂ ਤੇਰਾਂ ਕਿੱਲੋ ਦੁੱਧ ਵਾਲੀ ਵਹਿੜ ਤੁਹਾਨੂੰ ਮੰਨ ਕੇ ਚੱਲੀ ਪੰਤਾਲੀ ਚੋਂ ਹਜ਼ਾਰ ਹਟ ਕੇ ਚੁਤਾਲੀ ਹਜ਼ਾਰ ਦੀ ਵਹਿੜ ਮਿਲ ਜੂਗੀ।
ਹਾਂ। ਬਸ ਚੁਤਾਲੀ ਹਜ਼ਾਰ ਦੀ ਦੇ ਦਿਆਂਗੇ, ਕੋਈ ਬਾਹਲਾ ਹਨਾ ਭੰਨ ਤੋੜ ਜਿਹੜਾ ਦਾ ਫੋਨ ਨਾ ਲਾਵੇ।
ਫਿਰ ਤੋਕੜਾਂ ਵਾਲਾ ਭਾਈ ਆ ਗਿਆ, ਇਦੂ ਬਾਅਦ ਫਿਰ ਕੀ ਮਿਲਦਾ?
ਹਾਂ, ਇਦੂ ਭਾਅ ਕੋਈ ਮਿਲਦਾ ਵੀ ਹੈ ਨਹੀਂ।
ਇਹ ਨਹੀਂ ਤਾਂ ਬੱਚੇ ਹੀ ਮਿਲਦੇ ਗਏ।
ਹਾਂ,
ਲੈ ਮਾਰ ਲਓ ਮਿੱਤਰੋ ਨਿਗਾਹ ਕਰਾਂ,
ਲੇਵਾ ਸਾਫ ਆ, ਠੰਡੀ ਸੀਲ ਆ, ਠੀਕ ਆ।
ਸਹੀ ਆ। ਆਮ ਮੰਨ ਕੇ ਚਲੋ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਵਾਲੇ ਬੱਚੇ ਹੀ ਮਿਲਦੀਆਂ ਨੇ, ਇਹਦਾ ਫਿਰ ਵੀ ਤੁਹਾਨੂੰ ਬਾਰਾਂ ਤੇਰਾਂ ਦੁੱਧ ਮਿਲਦਾ ਹੈਗਾ।
ਹਾਂ ਬਸ ਹਾਂ ਵੀਰੇ, ਹਾਂਜੀ।
ਬਹਿੜ ਆ ਵੱਡੀ ਤੇ ਬਾਕੀ ਦੋ ਬਹਿੜਾਂ ਬਾਈ ਕੋਲੇ ਮਿੱਤਰੋ।
ਦੂਜੀ ਗੱਲ ਲੈ ਕੇ ਆਪਣੀ ਬੇਨਤੀ ਆ ਦੁਬਾਰੇ ਫੇਰ ਵੀ ਕੋਈ ਮਰਜ਼ੀ ਆਪਣੇ ਘਰੋਂ ਕਿਸੇ ਮਰਜ਼ੀ ਪ੍ਰਕਾਰ ਦੀ ਤਸੱਲੀ ਕਰਕੇ ਪਸ਼ੂ ਲੈ ਕੇ ਜਾਵੇ, ਗੇਟੋਂ ਬਾਹਰ ਦੀ ਲੱਖੇ ਕੋਈ ਗਾਰੰਟੀ ਨਹੀਂ, ਠੀਕ ਆ।
ਹਾਂ ਹੂੰ ਠੀਕ ਆ,
ਆਪਣੇ ਲਿਆਂਦੇ ਹੁੰਦੇ ਆ ਬਾਈ ਸਾਹਾਂ ਵਾਲੀਆਂ ਚੀਜ਼ਾਂ ਬਾਹਲਾ ਕੁਛ ਆ।
ਸਹੀ ਆ ਸਹੀ ਆ।
ਹਾਂ।
ਲੈ ਇੱਕ ਨੰਬਰ ਬਹਿੜੇ ਫੇਰ ਨਿਗਾਹ ਮਾਰ ਲਓ ਮਿੱਤਰੋ। ਬਾਈ ਦਾ ਪਿੰਡ ਹੈਗਾ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਇਹਨੂੰ ਲੱਗ ਗਿਆ ਬਰਨਾਲਾ। ਬਾਹਠ ਅੱਠ ਸੌ ਛੇ ਬਾਰਾਂ ਸੌ ਤੇਤੀ ਬਾਈ ਦਾ ਸੰਪਰਕ ਨੰਬਰ ਹੈ। ਜਿਹੜੀ ਬੈਠ ਤੁਹਾਨੂੰ ਪਸੰਦ ਉਹ ਤਸੱਲੀ ਕਰਕੇ ਲਿਓ ਖਰੀਦ। ਧੰਨਵਾਦ ਜੀ।